ਤੋਂ ਲੈ ਕੇ ਨਿਕਲਿਆ ਹੋਇਆ ਆ ਗਿਆ।
ਜੀ, ਮੈਂ ਇੱਕ ਐਮਰਜੈਂਸੀ ਲੈ ਕੇ ਆਇਆ ਸੀ। ਸਾਡੇ ਮੁਹੱਲੇ ਦੇ ਵਿੱਚ ਇੱਕ ਲੜਕਾ ਸੀਗਾ, ਉਹਦੇ ਸੱਟ ਲੱਗੀ ਸੀ, ਮੈਂ ਉਹਨੂੰ ਲੈ ਕੇ ਆਇਆ ਸੀ। ਤਾਂ ਉਸੇ ਦੌਰਾਨ ਇੱਕ ਐਮਰਜੈਂਸੀ ਆਈ ਹੈ, ਜਿਹੜਾ ਕਿ ਰੋਡ ਸਾਈਡ ਐਕਸੀਡੈਂਟ ਹੋਇਆ 18 ਭੁਜੀ ਮੰਦਿਰ ਦੇ ਅੱਗੇ ਬਿਲਕੁਲ। ਮੋਟਰਸਾਈਕਲ 'ਤੇ ਸੀਗੇ ਇਹ, ਪਿੱਛੋਂ ਕਿਸੇ ਨੇ ਟੱਕਰ ਮਾਰੀ ਹੈ ਅਤੇ ਫਿਰ ਉਸ ਤੋਂ ਬਾਅਦ ਹੁਣ ਇਹ ਯਾਨੀ ਕਿ ਹਾਲਤ ਜੋ ਕ੍ਰਿਟੀਕਲ ਹੈ, ਇਹਨਾਂ ਨੂੰ ਰੈਫਰ ਕੀਤਾ ਜਾ ਰਿਹਾ ਪਟਿਆਲਾ ਦੇ ਵਿੱਚ। ਤਾਂ ਦੂਜਾ ਗੱਲ ਕੀ ਹੈ, 108 'ਤੇ ਫੋਨ ਕਰਿਆ ਸੀ, ਠੀਕ ਹੈ, ਪਹਿਲਾਂ ਤਾਂ 15 ਮਿੰਟ ਕਾਲ ਚੱਲਦੀ ਰਹੀ ਹੈ। ਉਸ ਤੋਂ ਬਾਅਦ ਜਦੋਂ ਕਾਲ ਕਨੈਕਟ ਹੋਈ, ਸਾਰਾ ਕੁਝ ਹੋਇਆ, ਤਾਂ ਕਹਿੰਦੇ ਜੀ ਐਂਬੂਲੈਂਸ ਕੀ ਕਹਿੰਦੇ ਨੇ ਆਪਣਾ ਉੱਥੋਂ ਆ ਰਹੀ ਹੈ ਜਾਂ ਰਖੜੇ ਤੋਂ। ਦੱਸੋ ਹੁਣ ਗਰੀਬ ਬੰਦਾ ਕਿੱਥੇ ਜਾਵੇ? ਠੀਕ ਹੈ, ਅਗਲੇ ਦਾ ਤਾਂ ਬੰਦਾ ਮਰਨ 'ਤੇ ਪਿਆ ਅਤੇ ਐਂਬੂਲੈਂਸ ਨੂੰ ਇੰਨਾ ਟਾਈਮ ਲੱਗ ਰਿਹਾ। ਫਿਰ ਹਾਰ ਕੇ ਉਹਨਾਂ ਨੇ ਪ੍ਰਾਈਵੇਟ ਹਾਇਰ ਕੀਤੀ ਹੈ। ਸੋ ਸਾਡੀ ਇਹੀ ਬੇਨਤੀ ਹੈ ਵੀ ਘੱਟੋ ਘੱਟ ਜੋ 108 ਦਾ ਨੰਬਰ ਹੈ, ਉਹ ਜਲਦੀ ਤੁਰੰਤ ਮਿਲਾਇਆ ਜਾਵੇ। ਧੰਨਵਾਦ।
ਮੇਰਾ ਕਵਲਜੀਤ ਸਿੰਘ ਨਾਮ ਹੈ ਜੀ।
ਕੀ ਗੱਲਬਾਤ ਹੋਈ ਹੈ ਜੀ ਤੁਹਾਡੀ?
ਇਹਨਾਂ ਦਾ ਐਕਸੀਡੈਂਟ ਹੋਇਆ ਜੀ, ਇਹ ਨਹੀਂ ਹੁਣ ਪਤਾ ਲੱਗ ਰਿਹਾ ਪਟਿਆਲਾ ਗੇਟ ਕਿਸ ਸਾਈਡ ਤੇ ਹੋਇਆ, ਤੇ ਕਹਿੰਦੇ ਨੇ ਵੀ ਐਕਟਿਵਾ ਤੇ ਉਹਦੇ ਬਾਈਕ ਦੇ ਵਿੱਚ ਟੱਕਰ ਹੋਈ ਹੈ।
ਕੀ ਨਾਮ ਹੈ ਜੀ ਉਹਨਾਂ ਦਾ?
ਹਰਮਿੰਦਰ ਸਿੰਘ ਜੀ।
ਤੁਹਾਡੇ ਕੀ ਲੱਗਦੇ ਨੇ?
ਮੇਰੇ ਚਾਚਾ ਜੀ ਨੇ ਜੀ।
ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਨਾਭੇ ਤੇ ਜੀ।
ਕਿਹੜੇ ਮਹੱਲੇ ਦੇ?
ਲਾਹੌਰਾਂ ਗੇਟ ਸਾਈਡ ਦੇ ਨੇ ਜੀ। ਐਂਬੂਲੈਂਸ ਕੋਈ ਆਈ ਨਹੀਂ, ਐਂਬੂਲੈਂਸ ਹੁਣ ਪ੍ਰਾਈਵੇਟ ਕਰਕੇ ਭੇਜੀ ਹੈ।
ਠੀਕ। ਮੈਮ, ਅੱਜ ਇੱਕ ਐਕਸੀਡੈਂਟ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਹਰਮਿੰਦਰ ਸਿੰਘ ਨਾਮ ਸੀ ਪੇਸ਼ੈਂਟ ਦਾ, 60 ਇਅਰਸ ਏਜ ਹੈ, ਨਾਭੇ ਦੇ ਹੀ ਰਹਿਣ ਵਾਲੇ ਸੀਗੇ ਤੇ ਉਹਨਾਂ ਦਾ ਰੋਟਰੀ ਕਲੱਬ ਦੇ ਅੱਗੇ ਐਕਸੀਡੈਂਟ ਹੋਇਆ। ਹੈਡ ਇੰਜਰੀ ਸੀ ਕਾਫੀ ਜ਼ਿਆਦਾ, ਬਲੱਡ ਐਸਪੀਰੇਟ ਕੀਤਾ ਹੋਇਆ ਸੀਗਾ, ਤਾਂ ਉਹਨਾਂ ਨੂੰ ਰਜਿੰਦਰਾ ਰੈਫਰ ਕੀਤਾ ਗਿਆ। ਆਕਸੀਜਨ ਵੀ ਲੋ ਸੀ।
ਕਾਫੀ ਸੀਰੀਅਸ ਹੈ?
ਸੀਰੀਅਸ ਸੀਗੇ।
ਮੈਮ, ਕੁਝ ਪਤਾ ਲੱਗ ਸਕਦਾ ਵੀ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ, ਕਿਸ ਚੀਜ਼?
ਨਹੀਂ, ਇਹ ਨਹੀਂ ਪਤਾ, ਬਾਈਕ ਨਾਲ ਐਕਟਿਵਾ ਨਾਲ ਕੁਝ ਹੋਇਆ। ਇਹ ਨਹੀਂ ਪਤਾ ਕਿ ਉਹ ਐਕਟਿਵਾ ਤੇ ਸੀ ਜਾਂ ਉਹਨਾਂ 'ਚ ਐਕਟਿਵਾ ਵੱਜੀ ਹੈ, ਇਹ ਨਹੀਂ ਮੈਨੂੰ ਪਤਾ।